2010 ਮਾਡਲ Alto ਆ ਬਾਈ, ਪਾਸਿੰਗ ਹਜੇ ਹੈਗੀ ਆ 2025 ਦੇ 5ਵੇਂ 6ਵੇਂ ਮਹੀਨੇ ਤੱਕ। ਟਾਇਰ ਲੱਗੇ ਹੋਏ ਨੇ MRF company ਦੇ, ਪੂਰੇ ਵਧੀਆ ਟਾਇਰ ਪਏ ਨੇ, ਘੱਟੋ ਘੱਟ 85 ਪੈਸੇ, 80-85 ਪੈਸੇ ਹੈਗੇ ਨੇ। ਕੰਡੀਸ਼ਨ ਹੈਗੀ ਆ ਚਾਰੇ ਪਾਸਿਓਂ ਪੂਰੀ ਓਕੇ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਾਈਆਂ ਦੀ। ਤੇ ਬਾਈ ਨੂੰ ਪੈਸਿਆਂ ਦੀ ਹੈਗੀ ਆ ਲੋੜ। ਗੱਡੀ ਹਰਿਆਣਾ ਨੰਬਰ ਹੈ, ਬਾਈ ਰੇਟ ਨਾਲ ਹੀ ਦੇ ਦੂਗਾ। HR 10 P 6298, passing ਪਈ ਆ 6 ਮਹੀਨਿਆਂ ਦੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਐਕਸੀਡੈਂਟ ਗੱਡੀ ਹੈ ਨਹੀਂ ਕਿਤੋਂ ਵੀ। ਤੇ ਡਿੱਕ ਡੁੱਕ ਸਾਰਾ ਕੁਝ ਚੱਲਦਾ। ਇੰਜਨ ਗੇਅਰ ਦੀ ਤੁਹਾਨੂੰ ਦੱਸਿਆ ਗਾਰੰਟੀ ਆ। ਬਾਈ ਨੇ ਪੈਸਿਆਂ ਦੀ ਹੈਗੀ ਲੋੜ, ਬਾਈ ਨੇ ਗੱਡੀ ਵੇਚਣੀ ਆ। ਤੇ ਨੰਬਰ ਚੱਲੀ ਜਾਂਦਾ ਸਕਰੀਨ ਤੇ। ਇਹ ਗੱਡੀ ਪਾਵਰ ਨਹੀਂ ਹੈਗੀ, LX ਹਨਾ?
LXI ਆ ਵੀਰੇ।
LXI ਆ, LXI ਆ। ਕੱਲਾ ਸਟੀਅਰਿੰਗ ਪਾਵਰ ਆ, ਟਾਕੀਆਂ ਇਹਦੀਆਂ ਸਿੰਪਲ ਨੇ।
ਸ਼ੀਸ਼ੇ ਨੇ।
ਸ਼ੀਸ਼ੇ ਸਾਰੇ ਨਾਲ ਦੇ ਨੇ, ਆਪਾਂ ਦਿਖਾ ਦਿੰਨੇ ਆ। ਇਹ ਚ ਦੀਂਦਾ ਹੋਇਆ ਜੀ, ਆ ਵੀ 10 ਮਾਡਲ ਹੈ ਤੇ ਸਾਰੇ ਸ਼ੀਸ਼ੇ ਨਾਲ ਦੇ, ਕੱਲਾ ਫਰੰਟ ਸ਼ੀਸ਼ਾ ਚੇਂਜ ਆ, ਬਾਕੀ ਟਾਕੀਆਂ ਵਾਲੇ ਸਾਰੇ ਨਾਲ ਦੇ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਲਾਈਟਾਂ ਚਾਰੇ ਨਵੀਆਂ ਪਾਈਆਂ ਹੋਈਆਂ ਤੇ ਬੈਟਰੀ ਵੀ ਨਵੀਂ ਆ ਤੇ ਵਧੀਆ ਹਾਲਤ 'ਚ ਆ। ਤੇ ਬਾਈ ਦਾ ਨੰਬਰ ਡਿਸਕ੍ਰਿਪਸ਼ਨ 'ਚ ਵੀ ਲਿਖਿਆ ਹੋਇਆ, ਸਕਰੀਨ ਤੇ ਵੀ ਚੱਲੀ ਜਾਂਦਾ। ਗੱਡੀ ਬਰਨਾਲੇ ਏਰੀਆ 'ਚ ਖੜੀ ਆ। ਬਾਈ ਡਿਮਾਂਡ ਕਰਦਾ ਇਹਦੀ 80,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਨ ਕਰ ਦੂਗਾ। 10 ਮਾਡਲ ਹੈ, ਪਾਸਿੰਗ ਹੈਗੀ ਆ, ਕਾਗਜ਼ ਪੱਤਰਾਂ ਦੀ ਗੱਡੀ ਹੈਗੀ ਓਕੇ, ਕਿਤੋਂ ਵੀ ਗਲੀ ਸੜੀ ਨਹੀਂ ਹੈਗੀ, ਸਾਰੀ ਗੱਡੀ ਪੂਰੀ ਸਾਫ਼ ਕੰਡੀਸ਼ਨ 'ਚ ਪਈ ਆ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।